ਅਜੇ ਖਤਮ ਨਹੀਂ ਹੋਇਆ ਆਪਰੇਸ਼ਨ ਸਿੰਦੂਰ। ਤਾਂ ਦੱਸ ਦਈਏ ਕਿ ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਦੇ ਤਣਾਅ ਦੇ ਦਰਮਿਆਨ ਸੀਜ਼ ਫਾਇਰ ਦਾ ਐਲਾਨ ਹੁੰਦਾ ਹੈ, ਪਰ ਇਸੇ ਵਿਚਾਲੇ ਇੱਕ ਵੱਡਾ ਬਿਆਨ ਭਾਰਤੀ ਫੌਜ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਆਇਆ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ Operation Sindoor is not over। ਜੇਕਰ ਪਾਕ ਗੋਲੀਬਾਰੀ ਕਰਦਾ ਹੈ ਜਾਂ ਕੋਈ ਅਟੈਕ ਕਰਦਾ ਹੈ ਤਾਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ, ਯਾਨੀ ਕਿ ਭਾਰਤ ਵੱਲੋਂ ਵੀ ਫਿਰ ਅਟੈਕ ਕੀਤਾ ਜਾਵੇਗਾ। ਤਾਂ ਆਪਰੇਸ਼ਨ ਸਿੰਦੂਰ ਯਾਨੀ ਕਿ ਮੰਨੀਏ ਤਾਂ ਅਜੇ ਖਤਮ ਨਹੀਂ ਹੋਇਆ। ਦੱਸ ਦਈਏ ਕਿ ਇਸੇ ਦਰਮਿਆਨ ਜਿੱਥੇ ਲਗਾਤਾਰ ਹੀ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਅਟੈਕ ਕੀਤੇ ਜਾ ਰਹੇ ਸਨ, ਤਾਂ ਬੀਤੇ ਦਿਨੀ ਜਿਹੜੀ ਸਹਿਮਤੀ ਬਣਦੀ ਹੈ, ਅਮਰੀਕਾ ਦੇ ਦਖਲ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਾਲੇ ਜੰਗ ਬੰਦੀ ਦਾ ਐਲਾਨ ਹੋ ਜਾਂਦਾ ਹੈ। ਪਰ ਇਸੇ ਵਿਚਾਲੇ ਹੁਣ ਇਹ ਵੱਡੀ ਖਬਰ ਹੈ, ਜਿੱਥੇ ਭਾਰਤੀ ਫੌਜ ਦਾ ਕਹਿਣਾ ਹੈ ਕਿ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਜਿਸ ਦੇ ਚੱਲਦਿਆਂ ਤਿੰਨ ਉਦੇਸ਼ ਪ੍ਰਾਪਤ ਹੋਏ ਨੇ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ ਕਿ "मिट्टी में मिला देंगे", ਤਾਂ ਉਸੇ ਤਰੀਕੇ ਦੇ ਨਾਲ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਠਿਕਾਣੇ ਸਨ, ਮਿੱਟੀ ਦੇ ਵਿੱਚ ਮਿਲਾ ਦਿੱਤੇ ਗਏ। ਉੱਥੇ ਹੀ ਸਿੰਧੂ ਜਲ ਸੰਧੀ ਸਰਹੱਦ ਪਾਰ ਅੱਤਵਾਦ ਦੇ ਨਾਲ ਜੁੜੀ ਹੈ, ਤਾਂ ਉਦੋਂ ਤੱਕ ਇਹ ਮੁਲਤਵੀ ਰਹੇਗੀ ਜਦ ਤੱਕ ਸਰਹੱਦ ਪਾਰ ਤੋਂ ਅੱਤਵਾਦ ਬੰਦ ਨਹੀਂ ਹੋ ਜਾਂਦਾ। ਤੇ ਪ੍ਰਧਾਨ ਮੰਤਰੀ ਦੇ ਬਿਆਨ "घुस के मारेंगे" ਤੇ ਵੀ ਲਗਾਤਾਰ ਹੀ ਸੁਰਖੀਆਂ ਬਣੀਆਂ ਹੋਈਆਂ ਨੇ। ਤਾਂ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਉਹਨਾਂ ਦੇ ਅੱਤਵਾਦੀ ਠਿਕਾਣੇ ਪੂਰੇ ਤਰੀਕੇ ਦੇ ਨਾਲ ਤਬਾਹ ਕਰ ਦਿੱਤੇ ਗਏ ਨੇ। ਹਾਲਾਂਕਿ ਉਸ ਤੋਂ ਬਾਅਦ ਭਾਰਤੀ ਫੌਜ ਦਾ ਵੀ ਇੱਕ ਬਿਆਨ ਹੈ ਕਿ ਆਪਰੇਸ਼ਨ ਸੰਧੂਰ ਅਜੇ ਖਤਮ ਨਹੀਂ ਹੋਇਆ। ਜੇ ਪਾਕ ਗੋਲੀਬਾਰੀ ਕਰਦਾ ਤਾਂ ਅਸੀਂ ਗੋਲੀਬਾਰੀ ਕਰਾਂਗੇ, ਜੇ ਉਹ ਹਮਲਾ ਕਰਦਾ ਹੈ ਤਾਂ ਭਾਰਤ ਦੇ ਵੱਲੋਂ ਵੀ ਹਮਲਾ ਕੀਤਾ ਜਾਵੇਗਾ। ਅਜੇ ਖਤਮ ਨਹੀਂ ਹੋਇਆ ਆਪਰੇਸ਼ਨ ਸਿੰਦੂਰ। ਤਾਂ ਦੱਸ ਦਈਏ ਕਿ ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਦੇ ਤਣਾਅ ਦੇ ਦਰਮਿਆਨ ਸੀਜ਼ ਫਾਇਰ ਦਾ ਐਲਾਨ ਹੁੰਦਾ ਹੈ, ਪਰ ਇਸੇ ਵਿਚਾਲੇ ਇੱਕ ਵੱਡਾ ਬਿਆਨ ਭਾਰਤੀ ਫੌਜ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਆਇਆ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ Operation Sindoor is not over। ਜੇਕਰ ਪਾਕ ਗੋਲੀਬਾਰੀ ਕਰਦਾ ਹੈ ਜਾਂ ਕੋਈ ਅਟੈਕ ਕਰਦਾ ਹੈ ਤਾਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ, ਯਾਨੀ ਕਿ ਭਾਰਤ ਵੱਲੋਂ ਵੀ ਫਿਰ ਅਟੈਕ ਕੀਤਾ ਜਾਵੇਗਾ। ਤਾਂ ਆਪਰੇਸ਼ਨ ਸਿੰਦੂਰ ਯਾਨੀ ਕਿ ਮੰਨੀਏ ਤਾਂ ਅਜੇ ਖਤਮ ਨਹੀਂ ਹੋਇਆ। ਦੱਸ ਦਈਏ ਕਿ ਇਸੇ ਦਰਮਿਆਨ ਜਿੱਥੇ ਲਗਾਤਾਰ ਹੀ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਅਟੈਕ ਕੀਤੇ ਜਾ ਰਹੇ ਸਨ, ਤਾਂ ਬੀਤੇ ਦਿਨੀ ਜਿਹੜੀ ਸਹਿਮਤੀ ਬਣਦੀ ਹੈ, ਅਮਰੀਕਾ ਦੇ ਦਖਲ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਾਲੇ ਜੰਗ ਬੰਦੀ ਦਾ ਐਲਾਨ ਹੋ ਜਾਂਦਾ ਹੈ। ਪਰ ਇਸੇ ਵਿਚਾਲੇ ਹੁਣ ਇਹ ਵੱਡੀ ਖਬਰ ਹੈ, ਜਿੱਥੇ ਭਾਰਤੀ ਫੌਜ ਦਾ ਕਹਿਣਾ ਹੈ ਕਿ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਜਿਸ ਦੇ ਚੱਲਦਿਆਂ ਤਿੰਨ ਉਦੇਸ਼ ਪ੍ਰਾਪਤ ਹੋਏ ਨੇ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ ਕਿ "मिट्टी में मिला देंगे", ਤਾਂ ਉਸੇ ਤਰੀਕੇ ਦੇ ਨਾਲ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਠਿਕਾਣੇ ਸਨ, ਮਿੱਟੀ ਦੇ ਵਿੱਚ ਮਿਲਾ ਦਿੱਤੇ ਗਏ। ਉੱਥੇ ਹੀ ਸਿੰਧੂ ਜਲ ਸੰਧੀ ਸਰਹੱਦ ਪਾਰ ਅੱਤਵਾਦ ਦੇ ਨਾਲ ਜੁੜੀ ਹੈ, ਤਾਂ ਉਦੋਂ ਤੱਕ ਇਹ ਮੁਲਤਵੀ ਰਹੇਗੀ ਜਦ ਤੱਕ ਸਰਹੱਦ ਪਾਰ ਤੋਂ ਅੱਤਵਾਦ ਬੰਦ ਨਹੀਂ ਹੋ ਜਾਂਦਾ। ਤੇ ਪ੍ਰਧਾਨ ਮੰਤਰੀ ਦੇ ਬਿਆਨ "घुस के मारेंगे" ਤੇ ਵੀ ਲਗਾਤਾਰ ਹੀ ਸੁਰਖੀਆਂ ਬਣੀਆਂ ਹੋਈਆਂ ਨੇ। ਤਾਂ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਉਹਨਾਂ ਦੇ ਅੱਤਵਾਦੀ ਠਿਕਾਣੇ ਪੂਰੇ ਤਰੀਕੇ ਦੇ ਨਾਲ ਤਬਾਹ ਕਰ ਦਿੱਤੇ ਗਏ ਨੇ। ਹਾਲਾਂਕਿ ਉਸ ਤੋਂ ਬਾਅਦ ਭਾਰਤੀ ਫੌਜ ਦਾ ਵੀ ਇੱਕ ਬਿਆਨ ਹੈ ਕਿ ਆਪਰੇਸ਼ਨ ਸੰਧੂਰ ਅਜੇ ਖਤਮ ਨਹੀਂ ਹੋਇਆ। ਜੇ ਪਾਕ ਗੋਲੀਬਾਰੀ ਕਰਦਾ ਤਾਂ ਅਸੀਂ ਗੋਲੀਬਾਰੀ ਕਰਾਂਗੇ, ਜੇ ਉਹ ਹਮਲਾ ਕਰਦਾ ਹੈ ਤਾਂ ਭਾਰਤ ਦੇ ਵੱਲੋਂ ਵੀ ਹਮਲਾ ਕੀਤਾ ਜਾਵੇਗਾ।